ਦੋਸਤੋ, ਗਰਮੀ ਦੇ ਮੌਸਮ ਦੇ ਵਿੱਚ ਅਸੀਂ ਆਮ ਹੀ ਦੇਖਦੇ ਹਾਂ ਕਿ ਬਾਡੀ ਜਿਹੜੀ ਆ ਉਹ ਲੋ ਐਨਰਜੀ ਫੀਲ ਕਰਦੀ ਆ। ਤਾਂ ਅੱਜ ਇੱਕ ਹੈਲਦੀ ਡਰਿੰਕ ਲੈ ਕੇ ਆਏ ਆ। ਇਸ ਦੇ ਲਈ 2 ਗਲਾਸ ਆਪਾਂ ਦੁੱਧ ਦੇ ਲਏ ਆ ਤੇ ਘਰ ਦੇ ਵਿੱਚ ਸਟੀਲ ਦਾ ਜਿਹੜਾ ਨਾਰਮਲ ਗਲਾਸ ਹੁੰਦਾ ਉਹ ਵਾਲਾ ਹੀ ਲਿਆ ਤੇ ਇਹਨੂੰ ਆਪਾਂ ਗੈਸ ਤੇ ਬੋਇਲ ਹੋਣ ਲਈ ਰੱਖ ਦੇਣਾ ਵਾ। ਇੱਧਰ ਪੂਰੀ ਰਾਤ ਭਰ ਦੇ ਲਈ 2 ਚਮਚ ਦੇ ਕਰੀਬ ਖਸਖਸ, ਅਖਰੋਟ, ਕਾਜੂ ਤੇ ਬਦਾਮ ਭਿਉਂ ਕੇ ਰੱਖੇ ਸੀ, ਜਿਸ ਦੇ ਵਿੱਚ ਅਖਰੋਟ ਮੈਂ ਸਿਰਫ 2 ਹੀ ਲਏ ਆ ਤੇ ਬਦਾਮ ਦੀ ਕੁਆਂਟੀਟੀ ਜ਼ਿਆਦਾ ਵਾ, ਕਾਜੂ ਵੀ ਜਿਹੜੇ ਆ ਉਹ 4 ਹੀ ਲਏ ਆ। ਤੇ ਇਹਨਾਂ ਨੂੰ ਆਪਾਂ ਹੁਣ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਐਡ ਕਰ ਲਿਆ ਤੇ ਨਾਲ ਹੀ ਥੋੜਾ ਜਿਹਾ ਰੂਮ ਟੈਂਪਰੇਚਰ ਵਾਲਾ ਦੁੱਧ ਐਡ ਕਰ ਦਿੱਤਾ ਵਾ ਤੇ ਇਹਨੂੰ ਆਪਾਂ ਦਰਦਰਾ ਜਿਹਾ ਤਾਂ ਪੇਸਟ ਬਣਾ ਲੈਣਾ। ਤੁਸੀਂ ਚਾਹੋ ਤਾਂ ਇਹਦੇ ਵਿੱਚੋਂ ਥੋੜੇ ਬਦਾਮ ਕੱਟ ਕੇ ਵੀ ਅਲੱਗ ਤੋਂ ਰੱਖ ਸਕਦੇ ਹੋ ਬਾਅਦ ਦੇ ਵਿੱਚ ਐਡ ਕਰਨ ਦੇ ਲਈ। ਇੱਕ ਮਸਾਲਾ ਤਿਆਰ ਕਰਾਂਗੇ ਜਿਸ ਦੇ ਵਿੱਚ ਹਰੀ ਇਲਾਇਚੀ, 4 ਕਾਲੀਆਂ ਮਿਰਚਾਂ, 1 ਚਮਚ ਦੇ ਕਰੀਬ ਸੌਂਫ ਆ, ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲੈਣਾ। ਤੁਸੀਂ ਚਾਹੋ ਤਾਂ ਇਹਨਾਂ ਚੀਜ਼ਾਂ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਵੀ ਐਡ ਕਰ ਸਕਦੇ ਹੋ। ਥੋੜੀ ਜਿਹੀ ਧਾਗੇ ਵਾਲੀ ਮਿਸ਼ਰੀ ਲਈ ਹੈ ਮਿਠਾਸ ਦੇ ਲਈ ਦੁੱਧ ਦੇ ਵਿੱਚ, ਤੇ ਇਹਦੇ ਵਿੱਚ ਜਿਹੜਾ ਧਾਗਾ ਉਹ ਤੁਸੀਂ ਰਿਮੂਵ ਕਰ ਦੇਣਾ। ਦੁੱਧ ਨੂੰ ਇੱਕ ਬੋਇਲ ਆ ਗਿਆ ਜਦੋਂ, ਤਾਂ ਆਪਾਂ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਦੁੱਧ ਦੇ ਵਿੱਚ ਐਡ ਕਰ ਦੇਣੀਆਂ ਵਾ, ਜਿਸ ਦੇ ਵਿੱਚ ਸੌਂਫ ਵਾਲਾ ਪਾਊਡਰ ਤੇ ਜਿਹੜਾ ਅਸੀਂ ਬਦਾਮਾਂ ਵਾਲਾ ਪੇਸਟ ਬਣਾ ਕੇ ਰੱਖਿਆ ਸੀ ਉਹ ਵੀ ਐਡ ਕਰ ਦਿਆਂਗੇ। ਹੁਣ ਆਪਾਂ ਦੁੱਧ ਨੂੰ ਥੋੜਾ ਜਿਹਾ ਪਕਾ ਲੈਣਾ ਹੈ 10 ਕੁ ਮਿੰਟ ਦੇ ਲਈ ਮੀਡੀਅਮ ਫਲੇਮ ਦੇ ਉੱਪਰ, ਤੇ ਇਹਨੂੰ ਨਾਲ ਦੀ ਨਾਲ ਤੁਸੀਂ ਹਿਲਾਉਂਦੇ ਰਹਿਣਾ ਵਾ। 10 ਮਿੰਟ ਬਾਅਦ ਤੁਸੀਂ ਦੇਖੋਗੇ ਇਹਦਾ ਕਲਰ ਵੀ ਚੇਂਜ ਹੋ ਗਿਆ ਤੇ ਦੁੱਧ ਜਿਹੜਾ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਰੈਡੀ ਹੋ ਗਿਆ ਵਾ ਤੇ ਪਹਿਲਾਂ ਨਾਲੋਂ ਕਾਫੀ ਗਾੜਾ ਵੀ ਹੋ ਗਿਆ ਵਾ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਨੂੰ ਰੂਮ ਟੈਂਪਰੇਚਰ ਤੇ ਠੰਡਾ ਹੋਣ ਦਿਆਂਗੇ। ਠੰਡਾ ਕਰਨ ਦੇ ਲਈ ਦੁੱਧ ਨੂੰ ਤੁਸੀਂ ਫਰਿੱਜ ਦੇ ਵਿੱਚ ਬਿਲਕੁਲ ਨਹੀਂ ਰੱਖਣਾਗਾ। ਇਸ ਨੂੰ ਅਸੀਂ ਰੂਮ ਟੈਂਪਰੇਚਰ ਤੇ ਆਪਣੇ ਆਪ ਠੰਡਾ ਹੋਣ ਲਈ ਰੱਖ ਦਿਆਂਗੇ। ਜਿਵੇਂ ਹੀ ਇਹ ਰੂਮ ਟੈਂਪਰੇਚਰ ਤੇ ਆ ਗਿਆ, ਇਹ ਬਿਲਕੁਲ ਸਰਵ ਕਰਨ ਦੇ ਲਈ ਰੈਡੀ ਹੈ ਤੇ ਇਹਨੂੰ ਆਪਾਂ ਹੁਣ ਗਲਾਸ ਦੇ ਵਿੱਚ ਟ੍ਰਾਂਸਫਰ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਅਖਰੋਟ, ਬਦਾਮ, ਕਾਜੂ ਥੋੜੇ ਉੱਪਰ ਦੀ ਕੱਟ ਕੇ ਵੀ ਐਡ ਕਰ ਸਕਦੇ ਹੋ, ਪਰ ਉਹ ਭਿਉਂਤੇ ਹੋਣੇ ਬਹੁਤ ਜ਼ਰੂਰੀ ਹੈ ਗਰਮੀ ਦੇ ਮੌਸਮ ਦੇ ਵਿੱਚ। ਇਸ ਤਰ੍ਹਾਂ ਇਹ ਬ੍ਰੇਕਫਾਸਟ ਦੇ ਲਈ ਬਹੁਤ ਹੀ ਹੈਲਦੀ ਐਨਰਜੀ ਡਰਿੰਕ ਸਾਡੀ ਬਣ ਕੇ ਰੈਡੀ ਹੋ ਗਈ ਹੈ। ਵੈਸੇ ਤੁਸੀਂ ਇਸ ਨੂੰ ਸ਼ਾਮ ਦੇ ਟਾਈਮ ਵੀ ਇੰਜੋਏ ਕਰ ਸਕਦੇ ਹੋ। ਜਿਨ੍ਹਾਂ ਨੂੰ ਲੋ ਐਨਰਜੀ ਫੀਲ ਹੁੰਦੀ ਹੈ, ਵੀਕਨੈਸ ਫੀਲ ਹੁੰਦੀ ਹੈ, ਉਹ ਹਫਤੇ ਦੇ ਵਿੱਚ ਇੱਕ ਦਿਨ ਛੱਡ ਕੇ 3 ਵਾਰੀ ਇਸ ਦੁੱਧ ਦਾ ਸੇਵਨ ਕਰਨ ਤਾਂ ਉਹਨਾਂ ਦੀਆਂ ਇਹ ਸਾਰੀਆਂ ਪ੍ਰੋਬਲਮ ਜਿਹੜੀਆਂ ਏ ਉਹ ਦੂਰ ਹੋ ਜਾਣਗੀਆਂ। ਥਕਾਵਟ ਰਹਿੰਦੀ, ਸੁਸਤੀ ਰਹਿੰਦੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਬਾਡੀ ਚੋਂ ਖਤਮ ਹੋ ਜਾਣਗੀਆਂ। ਤੇ ਵੀਡੀਓ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਇਸੇ ਤਰ੍ਹਾਂ ਜੀ ਜੁੜੇ ਰਹਿਣਾ ਸਾਡੇ ਨਾਲ।